ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਇੱਕ ਵੱਖਰੇ ਤਰੀਕੇ ਨਾਲ ਬਣਾ ਰਿਹਾ ਕਿਸਾਨ ਵੀਰੋ, ਇੱਕ ਜ਼ਰੂਰਤਮੰਦ ਭਰਾ ਵਾਸਤੇ, ਇੱਕ ਰੁਜ਼ਗਾਰ ਦੇ ਸਾਧਨ ਵਾਸਤੇ ਨਾ ਇੱਕ ਤਰੀਕੇ ਤੁਹਾਡੀ ਜਿਹੜੀ ਵੀਡੀਓ ਸਾਂਝੀ ਕਰਨੀ ਹੈ। ਕਈ ਭਰਾ ਕੋਈ ਰੁਜ਼ਗਾਰ ਭਾਲਦੇ ਹੁੰਦੇ ਹੈਗੇ। ਸੋ ਉਸ ਤਹਿਤ ਆਪਾਂ ਅੱਜ ਖੜੇ ਪਿੰਡ ਗੁੰਮਟੀ ਕਲਾਂ, ਤਹਿਸੀਲ ਤਪਾ, ਆਪਣਾ ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਨਾ। ਬਾਈ ਨੇ ਆਟਾ ਚੱਕੀ ਆ ਬਾਈ ਦੀ, ਤੇ ਇਹ ਬਾਈ ਨੇ ਜਿਹੜੇ ਸਾਰੇ ਤੁਸੀਂ ਮਸ਼ੀਨਾਂ ਦੇਖ ਰਹੇ ਹੋ, ਸਾਰਾ ਬਾਈ ਨੇ ਵੇਚਣਾ ਨੇਗੀਆਂ, ਸਮੇਤ ਕਨੈਕਸ਼ਨ ਵੀ ਹੈਗਾ, ਸਾਰਾ ਡਿਟੇਲ ਵੀ ਕੀ ਕੀ ਮਸ਼ੀਨਾਂ, ਕੀ ਕੀ ਚੱਕੀਆਂ ਨਾ ਡਿਟੇਲ ਆ, ਉਹ ਤੁਹਾਡੀ ਬਾਈ ਨਾਲ ਗੱਲਬਾਤ ਕਰੂੰਗਾ। ਤੇ ਬਸ ਬੇਨਤੀ ਇੰਨੀ ਕੁ ਆ ਵੀ ਲਾਈਕ ਬੇਸ਼ੱਕ ਨਾ ਕਰੋ, ਕਮੈਂਟ ਬੇਸ਼ੱਕ ਨਾ ਕਰੋ, ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ, ਕਿਉਂਕਿ ਕਿਸੇ ਭਰਾ ਨੂੰ ਕੋਈ ਰੁਜ਼ਗਾਰ ਦੀ ਲੋੜ ਹੁੰਦੀ ਆ, ਕਿਉਂਕਿ ਨਵੀਂ ਚੀਜ਼ ਖਰੀਦਦੇ ਆ ਤਾਂ ਆਪਾਂ ਜ਼ਿਆਦਾ ਕੀਮਤ ਤੇ ਮਿਲਦੀ ਹੈ ਤੁਹਾਨੂੰ। ਇਹ ਤੁਹਾਨੂੰ ਜਾਇਜ਼ ਰੇਟ ਤੇ, ਜਿੰਨੀ ਨਵੀਂ ਹੈਗੀ ਹਾਲਤ ਪਈ ਹੈਗੀ, ਰੇਟ ਤੁਹਾਨੂੰ ਜਾਇਜ਼ ਮਿਲ ਜੂਗਾ। ਤਕਰੀਬਨ ਕਾਫੀ ਵਧੀਆ ਜਿਹੜਾ ਸਮਾਨ ਪਿਆ ਬਾਈ ਦਾ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਵੀ ਕਰਾ ਦਿੰਦੇ ਹੈਗੇ ਵੀ ਕੀ ਕੀ ਸਮਾਨ ਆ, ਕੀ ਬਾਈ ਦਾ ਮੋਬਾਈਲ ਨੰਬਰ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਨਾਮ ਤੇ ਪ੍ਰੋਪਰ ਐਡਰੈਸ ਦੱਸੋ ਜੀ ਆਪਣਾ।
ਨਾਮ ਸਤਨਾਮ ਸਿੰਘ ਹੈ ਜੀ, ਪਿੰਡ ਗੁੰਮਟੀ ਕਲਾਂ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਹੈ ਜੀ।
ਹਾਂਜੀ ਜੀ, ਠੀਕ ਆ। ਤੇ ਨੇੜੇ ਆਪਾਂ ਨੂੰ ਭਗਤ ਆ ਗਿਆ ਇੱਥੋਂ, ਇੱਧਰ ਸ਼ਾਇਦ ਵੱਡਾ ਹਨਾ, ਭਾਈ ਰੂਪਾ ਆ ਗਿਆ, ਆਪਾਂ ਨੂੰ ਜਲਾਲ ਆ ਗਿਆ।
ਹਾਂਜੀ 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 ਹਾਂਜੀ।
ਠੀਕ, ਮੋਬਾਈਲ ਨੰਬਰ ਵੀਰ ਆਪਣਾ ਕਿੰਨਾ ਹੈ ਜੀ?
ਅਠੱਤਰ ਇੱਕ ਬਿਆਲੀ ਜ਼ੀਰੋ ਤਰੇਹਠ ਗਿਆਰਾਂ ਜੀ।
ਠੀਕ ਆ। ਤੇ ਬਾਈ ਜਿਹੜੀ ਆਪਣੀ ਚੱਕੀ ਹੈ ਇਹ ਆਪਾਂ ਇਹਦਾ ਵੇਚ ਰਹੇ ਆਪਾਂ, ਇਹਦਾ ਵੇਚਣ ਦਾ ਕੀ ਕਾਰਨ ਹੈ?
ਇਹ ਜੀ ਆਪਣਾ ਤਾਂ ਡੈਰੀ ਦਾ ਕੰਮ ਆ, ਉਹਦਾ ਕਰਕੇ ਆਪਾਂ ਚੱਕੀ ਦਾ ਕੰਮ ਆਪਾਂ ਲੋਟ ਨਹੀਂ ਆ ਰਿਹਾ, ਆਪਾਂ ਤਾਂ ਵੇਚ ਰਹੇ।
ਆਪਣਾ ਗਾਵਾਂ ਦਾ ਫਾਰਮ ਆਪਣਾ?
ਇੱਕ ਗਾਂਆਂ ਦਾ ਫਾਰਮ ਆਪਣਾ ਨਾਲ, ਉਹਦਾ ਕਰਕੇ ਹੁਣ ਆਪਾਂ ਵੇਚ ਰਹੇ ਹਾਂ ਚੱਕੀ।
ਠੀਕ ਠੀਕ ਹੈ ਜੀ, ਠੀਕ ਆ ਠੀਕ ਆ। ਤੇ ਕਿੰਨੇ ਨਗ ਇਹਦੇ ਚ ਤਕਰੀਬਨ? ਜਿਵੇਂ ਆਹ ਚੱਕੀ ਆ ਨਾ, ਇਹ ਸਿੰਗਲ ਪੀਸ ਆ ਗਿਆ ਇਹ ਆਹ ਚੱਕੀ,
ਹਾਂਜੀ, ਇਹ ਸਿੰਗਲ ਪੀਸ ਆ ਜੀ, ਇਹਦੇ ਨਾਲ ਪੰਜ ਦੀ ਮੋਟਰ ਆ ਜੀ।
ਇਹਦੇ ਨਾਲ ਪੰਜ ਦੀ ਮੋਟਰ ਆ ਗਈ।
ਹਾਂਜੀ,
ਠੀਕ ਆ। ਇਹ ਮਤਲਬ ਆਟਾ ਪੀਂਦੀ ਕਿ ਦਾਣਾ ਪੀਂਦੀ ਹੈ ਚੱਕੀ?
ਆਟਾ ਪੀ ਲਓ ਚਾਹੇ ਦਾਣਾ ਪੀ ਲਓ, ਇਹ ਨਾਲ ਸਿੰਗਲ ਪੰਜ ਦੀ ਮੋਟਰ ਆ ਜੀ, ਤੇ ਥ੍ਰੀ ਫੇਜ਼ ਚੱਲਦੀ ਹੈ, ਥ੍ਰੀ ਫੇਜ਼ ਦੀ ਹੈ ਪੰਜ ਦੀ।
ਠੀਕ ਆ ਠੀਕ ਆ। ਥ੍ਰੀ ਫੇਸ ਤੇ ਚੱਲਦੀ ਹੈ ਇਹ।
ਹਾਂਜੀ ਹਾਂਜੀ ਹਾਂਜੀ, ਪੂਰੀ ਵਧੀਆ ਹਾਲਤ ਚ ਆਈ, ਕੋਈ ਉਹ ਨਹੀਂ ਫਾਲਟ ਨਹੀਂ ਇਹਦੇ ਚ।
ਠੀਕ ਆ ਠੀਕ ਆ। ਵਧੀਆ ਹਾਲਤ 'ਚ ਵੀ ਹੈ ਨਾ ਬਾਈ, ਮਤਲਬ ਚਾ ਚਾਲੂ ਹਾਲਤ 'ਚ ਹੈ ਇਹ।
ਹਾਂਜੀ, ਚਾਲੂ ਹਾਲਤ 'ਚ ਚਲਾ ਕੇ ਦੇਵਾਂਗੇ ਸਾਰਾ ਕੁਝ।
ਠੀਕ ਆ ਠੀਕ ਆ ਜੀ।
ਹਾਂਜੀ
ਅੱਗੇ ਜਿਵੇਂ ਦੋ ਪੀਸ ਆਪਣੇ ਕੋਲ ਵੱਡੇ ਆ ਗਏ ਚੱਕੀ ਦੇ ਵਿੱਚ ਬਾਈ,
ਹਾਂਜੀ, ਇਹ ਦੋ ਵੱਡੀਆਂ ਚੱਕੀਆਂ ਜੀ, ਇਹ ਆਟੇ ਦਾਣੇ ਵਾਲਿਆਂ ਦੋਵੇਂ, ਕੁਛ ਮਰਜ਼ੀ ਪੀ ਲਓ, ਆਟਾ ਪੀ ਲਓ ਚਾਹੇ ਦਾਣਾ ਪੀ ਲਓ ਜੀ, ਵਧੀਆ ਲੇਟੀ ਪੀ ਲਓ, ਚਾਲੂ ਹਾਲਤ ਚ ਆ ਜੀ।
ਚਾਹੇ ਲੇਟੀ ਪੀ ਲਏ ਬੰਦਾ।
ਨਾਲ ਇੱਕ ਉਹ ਬਲੋਰ ਲੱਗਿਆ ਵਾ ਜੀ ਆਟੇ ਵਾਲਾ, ਉਹਨੂੰ ਠੰਡਾ ਵੀ ਕਰਦਾ ਤੇ ਛਾਣਦਾ ਵੀ ਆਟੇ ਨੂੰ ਜੀ।
ਠੀਕ ਹੈ ਜੀ। ਬਲੋਰ ਜਿਹੜਾ ਜਿਹੜਾ ਆਹ ਸਾਈਡ ਤੇ ਬਲੋਰ ਲੱਗਿਆ ਵਾਗਾ, ਇਹ ਜਾਣੀ ਇੱਥੋਂ ਤੁਹਾਨੂੰ ਆਟਾ ਛਾਣ ਕੇ ਵੀ ਦੇ ਦੂਗਾ ਨਾ, ਤੇ ਨਾਲ ਜਾਂ ਠੰਡਾ ਵੀ ਕਰ ਦੂਗਾ।
ਹਾਂਜੀ ਹਾਂਜੀ ਹਾਂਜੀ, ਨਾ ਠੰਡਾ ਕਰਦਾ ਜੀ।
ਇਹ ਲੱਗਿਆ ਨਾ ਸਿਸਟਮ। ਠੀਕ ਆ। ਤੇ ਇਹ ਜਿਹੜੇ ਤਿੰਨ ਪੀਸ ਨੇ ਤੁਹਾਡੇ, ਦੋ ਚੱਕੀਆਂ ਹੋ ਗਈਆਂ ਤੇ ਇੱਕ ਬਲੋਰ ਹੋ ਗਿਆ, ਇਹਦੇ ਨਾਲ ਮੋਟਰ ਕੈ ਪਾਵਰ ਦੀ ਆ?
ਹਾਂਜੀ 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 ਹਾਂਜੀ, ਇਹਦੇ ਨਾਲ ਵੀਹ ਦੀ ਮੋਟਰ ਆ ਜੀ, ਉਹ ਲੱਗੀ ਵੀ ਆ ਮੋਟਰ ਵੀਹ ਦੀ।
ਠੀਕ ਆ। ਇਹਦੇ ਨਾਲ ਵੀਹ ਦੀ ਮੋਟਰ ਆ ਕੇ ਦੇਖ ਸਕਦੇ ਜੀ।
ਹਾਂਜੀ, ਨਾਲ ਆ ਪੁਲ
ਜਿਹੜਾ ਆਹ ਸਾਰਾ ਸਮਾਨ ਵਿੱਚ ਬਈ ਚੱਕਰ ਚੁੱਕਰ ਜੇ ਵਿੱਚ ਹੀ ਦਵੋਗੇ,
ਇਹ ਹਾਂਜੀ ਵਿੱਚ ਹੀ ਦੇਵਾਂਗੇ, ਨਾਲ ਪੁਲੀਆਂ, ਸ਼ਾਫਟ ਸਾਰਾ ਕੁਝ ਹੀ ਵਿੱਚ ਦੇਵਾਂਗੇ।
ਪਟੇ ਪੁਟੇ ਲਾ ਵੱਢੋਂ ਵਿੱਚ, ਜਿਵੇਂ ਉਹ ਮੀਟਰ ਮੂਟਰ ਲੱਗਿਆ ਆਪਣਾ ਲੱਗਿਆ, ਬਕਸਾ ਲੱਗਿਆ ਵਾ, ਸਟਾਰਟਰ ਵਗੈਰਾ।
ਹਾਂਜੀ ਹਾਂਜੀ, ਸਾਰਾ ਕੁਝ ਵਿੱਚ। ਹਾਂਜੀ ਹਾਂਜੀ, ਉਹ ਵੀ ਸਟਾਰਟਰ ਵੀ ਨਾਲ ਹੀ ਦੇ ਦਾਂਗੇ, ਜੇ ਕੋਈ ਬੰਦਾ ਚਾਹ ਵਾਲਾ, ਸਾਰਾ ਕੁਝ ਦੇ ਦਾਂਗੇ ਨਾਲ ਹੀ ਜੋ ਆ ਜੀ।
ਠੀਕ ਆ ਠੀਕ ਆ ਜੀ। ਤੇ ਇਸ ਤੋਂ ਬਿਨਾਂ ਐਕਸਟਰਾ ਹੋਰ ਆਪਣਾ ਕੋਲ ਕੀ ਚੀਜ਼ ਹੈਗੀ?
ਇੱਕ ਆ ਜੀ ਆਪਣੇ ਪੀਣ ਕਰਨ ਵਾਲੀ ਲੱਗੀ ਵੀ ਆ ਜੀ ਇਹ ਨਾਲ ਤੇ।
ਠੀਕ ਹੈ ਜੀ। ਇਹ ਹੈਗਾ ਵਿਸ਼ਵਕਰਮਾ ਐਗਰੀ ਵਰਕਸ ਭਗਤੇ ਵਾਲਾ ਜਿਹੜਾ ਸਿਸਟਮ ਲੱਗਿਆ ਵਾ, ਇਹ ਇਹ ਮਤਲਬ ਪੀਹਣ ਕਰਨ ਵਾਲਾ ਨਾ।
ਹਾਂਜੀ ਹਾਂਜੀ, ਇਹ ਤੇ ਸਪੈਸ਼ਲ ਮੋਟਰ ਇਹ ਤੇ ਲੱਗੀ ਵੀ ਆ ਜੀ ਪੀਣ ਵਾਸਤੇ।
ਇਹ ਤੇ ਕਾਹਦੀ ਮੋਟਰ ਆ ਪਤਾ ਹੈ?
ਇਹ ਤੇ ਦੋ ਦੀ ਮੋਟਰ ਲੱਗੀ ਵੀ ਹੋਈ ਹੈ ਪੀਣ ਦੀ ਖਾਤਰ ਜੀ।
ਇਹਦੇ ਉੱਪਰ ਦੋ ਦੀ ਮੋਟਰ ਲੱਗੀ ਹੋਈ, ਇਹਦਾ ਮਤਲਬ ਇਹ ਨਵਾਂ ਹੀ ਹੋ ਲਗਭਗ ਜਿਹੜਾ ਰੰਗ ਰੂੰਗ।
ਇਹ ਨਵਾਂ ਹੀ ਆ ਜੀ, ਨਵਾਂ ਹੀ ਆ, ਪਹਿਲਾਂ ਆਪਾਂ ਹੁਣੀ ਬੰਦ ਕਰਿਆ ਜੀ, ਬਸ ਇਹ ਸਾਰਾ ਕੁਝ ਨਵਾਂ ਆ ਜੀ ਇਹ।
ਠੀਕ ਹੈ ਠੀਕ ਹੈ ਜੀ। ਇਹ ਚਾਲੂ ਹਾਲਤ 'ਚ ਪੂਰਾ ਵਧੀਆ ਨਵਾਂ ਪਿਆ ਹੈਗਾ, ਦੋ ਦੀ ਮੋਟਰ ਹੈ।
ਹਾਂ, ਚਾਲੂ ਹਾਲਤ ਚ ਆ ਜੀ, ਚਲਾ ਕੇ ਦੇਵਾਂਗੇ।
ਇਹ ਹੈਗਾ ਪੀਹਣ ਕਰਨ ਵਾਲਾ ਨਾ।
ਹਾਂਜੀ ਹਾਂਜੀ,
ਤੇ ਬਾਕੀ ਇਹ ਸਿਸਟਮ ਸਾਰਾ ਆਪਣਾ ਆ ਗਿਆ ਨਾ।
ਹਾਂ, ਨਾਲ ਮਸ਼ੀਨ ਆ ਜੀ ਆਹ ਗੱਟੇ ਸਿਆਉਣ ਵਾਲੀ।
ਗੱਟੇ ਸਿਉਣ ਵਾਲੀ ਨਾਲ ਮਸ਼ੀਨ ਵਿੱਚ ਦਵੋਗੇ?
ਹਾਂਜੀ, ਵਿੱਚ ਹੀ ਦੇ ਦਿਆਂਗੇ ਨਾਲ ਜੀ, ਕੰਡਾ ਦੇ ਦਿਆਂਗੇ ਜੀ ਆਪਾਂ।
ਠੀਕ ਆ, ਠੀਕ ਆ। ਤੇ ਇਹਦੇ ਨਾਲ ਤੁਹਾਡਾ ਜਿਹੜਾ ਆਪਣਾ ਕੰਪਿਊਟਰ ਕੰਡਾ ਆਪਾਂ ਨੂੰ ਕਹਿੰਦੇ ਨਾ ਆਪਾਂ, ਠੀਕ ਆ, ਇਹ ਵੀ ਵਧੀਆ ਚੱਲਦਾਗਾ।
ਹਾਂਜੀ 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 ਚੱਲਦੇ।
ਇਹ ਕਿੰਨਾ ਵਜਨ ਤੋਲਦਾ ਹੈ ਕੰਡਾ?
ਇਹ ਦੋ ਕੁਆਂਟਲ ਵਜਨ ਤੋਲਦਾ ਜੀ।
ਦੋ ਕੁਇੰਟਲ ਤੱਕ ਵਜਨ ਤੋਲਦਾ ਹੈਗਾ। ਇਹ ਵੀ ਨਾਲ ਲਵਾਂਗੇ।
ਹਾਂਜੀ ਹਾਂਜੀ ਹਾਂਜੀ।
ਇਹ ਤੋਂ ਬਿਨਾਂ ਜਿਹੜਾ ਸਾਹਮਣੇ ਜਿਹੜਾ ਕੋਈ ਜਿਵੇਂ ਟਰਾਂਸਫਾਰਮ ਲੱਗਿਆ ਹੋਵੇਗਾ।
ਉਹ ਪੱਚੀ ਦਾ ਟਰਾਂਸਫਾਰਮ ਆ, ਸਨੇ ਟਰਾਂਸਫਾਰਮ ਦੇ ਦਾਂਗੇ ਕਨੈਕਸ਼ਨ ਸਨੇ ਜੀ।
ਠੀਕ ਹੈ, ਠੀਕ ਹੈ ਜੀ। ਸਣੇ ਕਨੈਕਸ਼ਨ, ਸਣੇ ਵਿੱਚ ਟਰਾਂਸਫਾਰਮ, ਸਾਰਾ ਸਮਾਨ, ਤੇ ਇੱਥੋਂ ਤੁਸੀਂ ਮਤਲਬ ਕੁਝ ਵੀ ਨਹੀਂ ਛੇੜਨਾਗਾ, ਸਾਰਾ ਸਮਾਨ ਦੇ ਦੋਗੇ।
ਹਾਂਜੀ, ਵਿੱਚ ਹੀ। ਹਾਂਜੀ ਹਾਂਜੀ। ਨਾ ਜੀ, ਕੁਛ ਨਹੀਂ ਛੇੜਨੇ, ਸਾਰਾ ਕੁਝ ਦੇ ਦਿਆਂਗੇ ਬਿਨਾਂ ਦੋ ਡਰਮਾਂ ਤੋਂ ਜੀ ਬਸ। ਹੋਰ ਬਾਕੀ ਸਮਾਨ ਵੀ ਦੇ ਦਿਆਂਗੇ ਨਾਲ ਜਿਹੜਾ ਕੋਈ ਹੋਇਆ ਮੰਨ ਲਓ।
ਹਾਂ, ਜਿਹੜੇ ਦੋ ਡਰਮ ਚ ਤਾਂ ਆਪਦੇ ਹੋਣਗੇ। ਠੀਕ ਆ, ਠੀਕ ਆ ਜੀ।
ਹਾਂਜੀ,
ਤੇ ਵਿੱਚ ਹੀ ਜਿਵੇਂ ਪੱਖਾ ਬਾਈ ਵੀ ਮਤਲਬ ਵਿੱਚ ਵਿੱਚ ਦੇ ਦੋ ਬੰਦੇ ਨੂੰ ਉਸ ਵਾਸਤੇ।
ਬਸ ਇਹ ਚੀਜ਼ ਤਾਂ ਦੇ ਦਿਆਂਗੇ, ਕੋਈ ਚੱਕਰ ਨਹੀਂ ਪੱਖੇ ਪੁੱਖੇ ਦਾ ਜੀ।
ਹਾਂ, ਠੀਕ ਹੈ, ਠੀਕ। ਤੇ ਜਿਵੇਂ ਬਾਈ ਤੁਹਾਡੀ ਹੋਰ ਖਾਸੀਅਤ ਜਿਵੇਂ ਆਹ ਹੁੰਦੀ ਹੈ ਨਾ, ਮੈਂ ਬੰਦੇ ਪੁੱਛਦੇ ਹੁੰਦੇ ਆ ਕਿ ਜਿਵੇਂ ਆਮ ਆਟਾ ਪਿਆ ਹੋਣਾ ਨਾ, ਜਿਹੜੇ ਪੱਥਰ ਹੁੰਦੇ ਆ ਜਿਵੇਂ ਇਹ ਹੁਣ ਪੱਥਰ ਵਧੀਆ ਕੁਆਲਿਟੀ, ਵਧੀਆ ਕੁਆਲਿਟੀ ਦੇ ਪੱਥਰ ਇਹ।
ਹਾਂਜੀ। ਨਹੀਂ, ਵਧੀਆ ਹਾਲਤ 'ਚ ਪੱਥਰ ਵਧੀਆ ਪਏ ਆ ਜੀ, ਕੋਈ ਐ ਨਹੀਂ। ਹਾਂਜੀ ਹਾਂਜੀ, ਵਧੀਆ ਕੁਆਲਿਟੀ ਦੇ ਪੱਥਰ ਆ ਜੀ। ਇਹ ਤਾਂ ਚੱਲਦੀ ਹੁਣ ਹੀ ਬੰਦ ਕਰਤੀ ਜੀ, ਮੰਨ ਲਓ ਆਪ ਤੋਂ ਨਹੀਂ ਚਲਾਈ ਜਾਂਦੀ ਕਰਕੇ ਤਾਂ ਬੰਦ ਕਰਤੀ।
ਠੀਕ ਹੈ ਜੀ। ਹਾਂਜੀ ਹਾਂਜੀ,
ਸਹੀ ਪੱਥਰ ਆ, ਕੋਈ ਪੱਥਰ ਆਇਆ ਨਹੀਂ ਬਦਲਣ ਵਾਲੇ ਨਹੀਂ ਬਦਲ, ਉਵੇਂ ਹੀ ਚੱਲੂਗੀ ਜੀ।
ਠੀਕ। ਵੀ ਐਸ ਜੇ ਮੌਕੇ ਤੇ ਵੀ ਬੰਦੇ ਨੂੰ ਇਹ ਨਹੀਂ ਜਾਣ ਸਾਰ ਬਦਲਨੇ ਪੈਣਗੇ, ਕੇਰਾਂ ਬੰਦਾ ਇਹ ਤੇ ਰੁਪਈਏ ਲਾ ਕੇ ਐਂ ਚੰਮ ਚਾਲੂ ਹੋ ਜਾਊਗਾ।
ਜਾਨ ਨਹੀਂ ਬਦਲਣੇ ਪੈਂਦੇ ਜੀ। ਹਾਂਜੀ ਹਾਂਜੀ ਹਾਂਜੀ, ਬਸ ਐਂ ਫਿੱਟ ਕਰਕੇ ਸਾਰਾ ਕੁਝ ਐਂ ਚਾਲੂ ਹੋ ਜਾਊਗਾ ਜੀ।
ਠੀਕ ਆ, ਠੀਕ ਆ ਜੀ। ਤੇ ਇਹਦਾ ਜਿਵੇਂ ਰੇਟ ਰੂਟ ਬਾਈ ਦੇਖੋ, ਮੈਨੂੰ ਤਾਂ ਕੋਈ ਚੈਨਲ ਮੇਰਾ ਪਸ਼ੂਆਂ ਵਾਲਾ ਜ਼ਿਆਦਾਤਰ ਨਾ, ਇਹਦਾ ਰੇਟ ਰੂਟ ਸੰਬੰਧ ਚ ਕਿਵੇਂ ਹੁੰਦਾ ਜੇ ਸਿਸਟਮ ਤੁਹਾਡਾ?
ਰੇਟ ਆਪਾਂ ਜੀ ਜੇ ਜਾਇਜ਼ ਰੇਟ ਆ ਜਮਾ ਤਾਂ ਸਾਢੇ ਤਿੰਨ ਲੱਖ ਰੁਪਇਆ ਦੇਵਾਂਗੇ ਜੀ, ਵਿੱਚ ਹੀ ਕਨੈਕਸ਼ਨ ਵਿੱਚ ਹੀ ਚੱਕਣਾ ਜੀ।
ਸਾਢੇ ਤਿੰਨ ਲੱਖ ਰੁਪਏ ਚ ਜਿਵੇਂ ਦੋ ਚੱਕੀਆਂ ਹੋ ਗਈਆਂ, ਵੀਹ ਦੀ ਮੋਟਰ ਹੋ ਗਈ, ਆਹ ਬਲਰ ਹੋ ਗਿਆ, ਛੋਟੀ ਚੱਕੀ ਹੋ ਗਈ, ਕੰਡਾ ਹੋ ਗਿਆ, ਟਰਾਂਸਫਾਰਮ ਆਪਣਾ ਨਾ, ਤੇ ਕਨੈਕਸ਼ਨ ਵਿੱਚ ਆਹ ਪੀਹਣ ਕਰਨ ਵਾਲਾ ਸਾਢੇ ਤਿੰਨ ਲੱਖ ਚ।
ਹਾਂਜੀ ਹਾਂਜੀ, ਕੰਡ। ਹਾਂਜੀ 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 ਹਾਂਜੀ, ਵਿੱਚ ਹੀ ਕਨੈਕਸ਼ਨ, ਵਿੱਚ ਹੀ ਪੀਣ ਕਰਨ ਵਾਲਾ ਜੀ, ਸਾਢੇ ਤਿੰਨ ਲੱਖ ਰੁਪਏ ਦੇਵਾਂਗੇ ਜੀ।
ਬਾਕੀ ਇਹ ਜਿਵੇਂ ਜਿਹੜੇ ਭਰਾ ਨੂੰ ਕੋਈ ਚੀਜ਼ ਪਸੰਦ ਆਊ, ਸੌਦਾ ਕਰੂਗਾ ਨਾ, ਤੁਹਾਡੇ ਨਾਲ ਸੰਪਰਕ ਹੋਇਆ ਕਰ ਲੂਗਾ।
ਹਾਂਜੀ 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 ਹਾਂਜੀ, ਦੇਵਾਂਗੇ ਇਕੱਠਾ ਜੀ ਸਾਰਾ, ਦੇਵਾਂਗੇ ਇਕੱਠਾ ਸਾਰਾ, ਅਲੱਗ ਅਲੱਗ ਨਹੀਂ ਦੇਣਾ ਜੀ ਕੁਛ ਵੀ।
ਲਓ ਵੀਰ ਨਾਲ ਸੰਪਰਕ ਲਾਜ਼ਮੀ ਕਰ ਲਓ ਜੀ। ਹੈ ਜੀ, ਵੀ ਮਤਲਬ ਜੇ ਕੋਈ ਬੰਦਾ ਕਹੇ ਵੀ ਇਕੱਲਾ ਬਲਰ ਦੇ ਦਿਓ ਜਾਂ ਇਕੱਲਾ ਮੈਨੂੰ ਆਹ ਇੱਕ ਚੀਜ਼ ਦੇ ਦਿਓ, ਕੋਈ ਵੀ
ਹਾਂ, ਨਹੀਂ ਜੀ, ਇਕੱਲੀ ਇਕੱਲੀ ਨਹੀਂ, ਅਲੱਗ ਇਕੱਠੇ ਦੇਵਾਂਗੇ ਸਾਰੀ।
ਇਕੱਠਾ ਹੀ, ਉਹ ਚਾਹੇ ਕੋਈ ਮੂਹਰੇ ਦੋ ਭਰਾ ਇਕੱਠੇ ਹੋ ਕੇ ਖਰੀਦ ਲੈਣ, ਚਾਹੇ ਚਾਰ ਭਰਾ ਖਰੀਦ ਲੈਣ, ਉਹ ਉਹਨਾਂ ਦੀ ਇੱਛਾ ਹੋਊਗੀ ਨਾ।
ਹਾਂਜੀ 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 ਹਾਂਜੀ, ਉਹ ਉਹਨਾਂ ਦੀ ਇੱਛਾ ਜੀ।
ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਪਿੰਡ ਗੁੰਮਟੀ ਕਲਾਂ, ਤਹਿਸੀਲ ਫੂਲਾ ਤੇ ਜ਼ਿਲ੍ਹਾ ਬਠਿੰਡਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਲਗਾਤਾਰ। ਤੇ ਇਹ ਜਿਹੜੇ ਸਾਰੇ ਸਮਾਨ ਤੁਹਾਨੂੰ ਇੱਕ ਵਾਰੀ ਫੇਰ ਨਿਗਾਹ ਮਰਵਾ ਦੇਣਾ। ਇਧਰਲੇ ਪਾਸੇ ਜਿਹੜੀ ਵੀਹ ਦੀ ਮੋਟਰ ਲੱਗੀ ਹੋਈ, ਉਹ 'ਚ ਤੁਸੀਂ ਫੇਰ ਨਿਗਾਹ ਮਾਰ ਲਓ। ਤੇ ਬਾਕੀ ਜਿਵੇਂ ਆਹ ਦੇਖ ਸਕਦੇ ਹੋ ਮੈਕਸ ਦਾ ਜਿਹਨੂੰ ਸਟਾਰਟਰ ਲੱਗਿਆ ਹੋਇਆ, ਵਧੀਆ ਕੰਪਨੀ ਦੇ, ਆਹ ਕਾਪਾ ਦਾ ਜਿਵੇਂ ਆਟੋਮੈਟਿਕ ਲੱਗਿਆ ਹੋਇਆ ਹੈਗਾ ਨਾ, ਤਕਰੀਬਨ ਸਾਰਾ ਸਮਾਨ ਵੀ ਕੰਪਨੀ ਦਾ ਹੈਗਾ। ਤੇ ਆਹ ਵੀ ਜੇ ਤੁਸੀਂ ਦੇਖਦੇ ਹੋ, ਆਹ ਜਿਹੜੀ ਮਹਿੰਦਰ ਸਿੰਘ ਮਿਸਤਰੀ, ਇਹ ਵੀ ਕਾਫੀ ਫੇਮਸ ਨਾਮ ਆ ਮਿਸਤਰੀਆਂ ਦੇ, ਚੰਗੇ ਮਤਲਬ ਸਾਰੇ। ਇਹ ਜਿਹੜਾ ਪਿੱਛੇ ਬਲਰ ਲੱਗਿਆ ਹੋਇਆ ਹੈਗਾ, ਇਹ ਵੀ ਤੁਸੀਂ ਦੇਖਦੇ ਹੋ ਭਗਤੇ ਭਾਈ ਵਾਲਾ ਲੱਗਿਆ ਹੋਇਆ ਹੈਗਾ, ਪਿੰਡ ਇੰਡਸਟਰੀ ਭਗਤਾ, ਕਿਉਂਕਿ ਭਗਤੇ ਦੀ ਜਿਹੜੀ ਮਸ਼ੀਨਾਂ ਬਣਦੀਆਂ, ਚਾਹੇ ਆਟੇ ਵਾਲੀ ਬਣਦੀ, ਚਾਹੇ ਆਪਣੀ ਕੱਖ ਕੁਤਰਨ ਵਾਲੀ, ਇਹ ਚੰਗਾ ਸਮਾਨ ਵੱਜਦਾ ਭਗਤੇ ਦਾ। ਸੋ ਜਿਹੜੇ ਵੀਰ ਨੂੰ ਇਹ ਚੀਜ਼ ਪਸੰਦ ਆਈ ਤੇ ਬਾਈ ਨਾਲ ਸੰਪਰਕ ਲਾਜ਼ਮੀ ਕਰਨਾਗਾ। ਸੋ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।